ਇਹੋ ਜਿਹੀਆਂ ਫਿਲਮਾਂ ਜਦੋਂ ਬਣਾਈਆਂ ਜਾਂਦੀਆਂ ਜਿਨ੍ਹਾਂ ਦੇ ਉੱਤੇ ਬਹੁਤ ਪੈਸਾ ਖਰਚ ਹੋ ਜਾਂਦਾ, ਲੇਕਿਨ ਵਾਪਸ ਕੁਝ ਨਹੀਂ ਆਉਂਦਾ। ਲੇਕਿਨ ਇਸ ਦੇ ਵਿੱਚੋਂ ਮੈਂ ਸਮਝਦਾ ਇਹਨਾਂ ਨੇ ਬਹੁਤ ਵੱਡਾ ਸਰਮਾਇਆ ਸਮਾਜ ਨੂੰ ਦਿੱਤਾ ਕਿ ਇਹ ਫਿਲਮ ਜਿਹੜੀ, ਜਿੰਨੇ ਵੀ ਇਹਨਾਂ ਦੇ ਐਕਟਰ ਨੇ, ਜਿੰਨੇ ਵੀ ਕਿਰਦਾਰ ਨੇ, ਜਿੰਨੇ ਪਾਤਰ ਨੇ, ਉਹਨਾਂ ਨੇ ਆਪਣਾ ਆਪਣਾ ਰੋਲ ਬੜੇ ਵਧੀਆ ਤਰੀਕੇ ਨਾਲ ਨਿਭਾਇਆ। ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ ਤਾਂ ਕਿ ਸਿੱਖੀ ਦਾ ਕਿਰਦਾਰ ਜਿਹਨੂੰ ਮਜ਼ਾਕ ਦੇ ਵਿੱਚ ਕਈ ਲੋਕ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਸ਼ਰਮ ਆਵੇਗੀ ਕਿ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਿਹੜਾ ਇਤਿਹਾਸ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਨੇ ਪੇਸ਼ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲਾਹਾਂ ਨਾ ਦਿੰਦੇ ਵਕੀਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਾਂ ਸਮਾਜ ਦੇ ਵਿੱਚ ਰੋਜ਼ ਹੀ ਜੋ ਮਿਊਜ਼ਿਕ ਨੂੰ ਦੇਖਦੇ ਹਾਂ, ਫਿਲਮਾਂ ਨੂੰ ਦੇਖਦੇ ਹਾਂ, ਨੱਚਣ ਟੱਪਣ ਵਾਲੀਆਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਇੱਕ ਸਮਾਜ ਨੂੰ ਨਰੋਆ ਜਿਹੜਾ ਮੈਸੇਜ ਸੁਨੇਹਾ ਦੇਣ ਵਾਲੀ ਇਹ ਜਿਹੜੀ ਗੁਰਮੁਖ ਫਿਲਮ ਹੈ, ਇਸ ਨੂੰ ਹਰ ਇੱਕ ਨੂੰ ਦੇਖਣਾ ਚਾਹੀਦਾ, ਆਪਣੇ ਪਰਿਵਾਰਾਂ ਦੇ ਨਾਲ ਦੇਖਣਾ ਚਾਹੀਦਾ। ਤੇ ਮੈਂ ਪਾਲੀ ਭੁਪਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਦੋਂ ਬਣਾਈਆਂ ਜਾਂਦੀਆਂ ਜਿਨ੍ਹਾਂ ਦੇ ਉੱਤੇ ਬਹੁਤ ਪੈਸਾ ਖਰਚ ਹੋ ਜਾਂਦਾ, ਲੇਕਿਨ ਵਾਪਸ ਕੁਝ ਨਹੀਂ ਆਉਂਦਾ। ਲੇਕਿਨ ਇਸ ਦੇ ਵਿੱਚੋਂ ਮੈਂ ਸਮਝਦਾ ਇਹਨਾਂ ਨੇ ਬਹੁਤ ਵੱਡਾ ਸਰਮਾਇਆ ਸਮਾਜ ਨੂੰ ਦਿੱਤਾ ਕਿ ਇਹ ਫਿਲਮ ਜਿਹੜੀ, ਜਿੰਨੇ ਵੀ ਇਹਨਾਂ ਦੇ ਐਕਟਰ ਨੇ, ਜਿੰਨੇ ਵੀ ਕਿਰਦਾਰ ਨੇ, ਜਿੰਨੇ ਪਾਤਰ ਨੇ, ਉਹਨਾਂ ਨੇ ਆਪਣਾ ਆਪਣਾ ਰੋਲ ਬੜੇ ਵਧੀਆ ਤਰੀਕੇ ਨਾਲ ਨਿਭਾਇਆ। ਚਾਹੇ ਕੋਈ ਜੱਜ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਵਕੀਲ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਪੁਲਿਸ ਅਫੀਸਰ ਦਾ ਰੋਲ ਹੈ, ਹਰ ਇੱਕ ਦੀ ਆਤਮਾ ਨੂੰ ਝੰਜੋੜਿਆ ਇਸ ਫਿਲਮ ਨੇ ਕਿ ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਤੇ ਸਾਡੇ ਅੰਦਰ ਇੱਕ ਡਰ ਛੁਪਿਆ ਹੋਇਆ, ਉਹ ਅਸੀਂ ਕਹਿੰਦੇ ਹਾਂ ਕਿ ਸਾਨੂੰ ਕੀ, ਅਸੀਂ ਕੋਲੋਂ ਨਿਕਲ ਜਾਂਦੇ ਹਾਂ, ਕੋਈ ਵੀ ਘਟਨਾ ਵਾਪਰਦੀ ਉਹਦੇ ਕੋਲੋਂ ਨਿਕਲ ਜਾਂਦੇ ਹਾਂ। ਸੋ ਵੀਰ ਕੁਲਜਿੰਦਰ ਸਿੰਘ, ਇਹ ਸਾਡੇ ਪਹਿਲਾਂ ਵੀ ਇਹਨਾਂ ਸਾਡਾ ਹੱਕ ਫਿਲਮ ਬਣਾਈ ਸੀ, ਉਦੋਂ ਤੋਂ ਲੈ ਕੇ ਮੇਰਾ ਖਿਆਲ 11-12 ਸਾਲ ਹੋ ਗਏ ਆ, ਤੇ ਫਿਰ ਇੱਕ ਵਾਰ ਇਹਨਾਂ ਦੇ ਨਾਲ ਜੋ ਅੱਜ ਇਹਨਾਂ ਦਾ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਏ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਪ੍ਰਤੀ ਇਤਰਾਜ਼ ਵੀ ਉੱਠਿਆ ਸੀ। ਸੋ ਸਾਨੂੰ ਤਾਂ ਇਹੋ ਜਿਹੇ ਬੁਲਾਰਿਆਂ ਦੀ ਲੋੜ ਏ। ਕਈਆਂ ਨੇ ਸਾਡੇ ਨਾਲ ਜੋੜ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਾਇਦ ਮੁੱਖ ਬੁਲਾਰੇ ਆ। ਮੈਂ ਕਹਿੰਦਾ ਸਾਨੂੰ ਜੇ ਇਹੋ ਜਿਹੇ ਬੁਲਾਰੇ ਮਿਲ ਜਾਣ ਤੇ ਸਾਡੇ ਲਈ ਬਹੁਤ ਵਧੀਆ ਗੱਲ ਹੋਵੇਗੀ, ਕਿਉਂਕਿ ਸਮਾਜ ਦੇ ਅੰਦਰ ਇੱਕ ਨਵੀਂ ਸੇਧ ਦੇਣ ਲਈ ਸਾਨੂੰ ਕੁਝ ਇਸ ਤਰ੍ਹਾਂ ਦੀ ਗੱਲ ਕਰਨੀ ਪਵੇਗੀ ਜਿਹੜੀ ਦੇਖਣ ਨੂੰ, ਸੁਣਨ ਨੂੰ ਚੰਗੀ ਤਾਂ ਲੱਗਦੀ ਏ, ਲੇਕਿਨ ਉਹਦੇ ਤੇ ਅਮਲ ਕਿੰਨਾ ਕੁ ਕੀਤਾ ਜਾਂਦਾ। ਸੋ ਕੁਲਜਿੰਦਰ ਸਿੱਧੂ ਦਾ, ਸਾਰਾ ਗੁਰਪਾਲ ਦਾ, ਆਪਣੇ ਮਲਕੀਤ ਸਿੰਘ ਜੀ ਰੌਣੀ ਜੀ ਦਾ, ਸਾਡੇ ਵੀਰ ਸਰਜੀਤ ਸਿੰਘ ਸਿੱਧੂ ਦਾ, ਠੁਕਰਾਲ ਸਾਹਿਬ ਦਾ, ਜਿੰਨੀ ਵੀ ਸਮੁੱਚੀ ਟੀਮ ਹੈ, ਸਾਰਿਆਂ ਦਾ ਇੱਕ ਵਾਰ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਕਹਿਣਾ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ ਤਾਂ ਕਿ ਸਿੱਖੀ ਦਾ ਕਿਰਦਾਰ ਜਿਹਨੂੰ ਮਜ਼ਾਕ ਦੇ ਵਿੱਚ ਕਈ ਲੋਕ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਸ਼ਰਮ ਆਵੇਗੀ ਕਿ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਿਹੜਾ ਇਤਿਹਾਸ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਨੇ ਪੇਸ਼ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।